ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਚਲੋ ਗੱਲ ਕਰਦੇ ਹਾਂ ਕੈਨੇਡਾ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ ਜਿਹੜਾ ਰੇਸਿਜ਼ਮ ਇੰਨਾ ਇੰਡੀਅਨ ਲੋਕਾਂ ਲਈ ਵਧਦਾ ਜਾ ਰਿਹਾ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 9/11 ਤੋਂ ਬਾਅਦ ਇਹ ਕੰਮ ਜ਼ਿਆਦਾ ਵਧਿਆ। ਉਹ ਤੋਂ ਪਹਿਲਾਂ ਕਦੇ ਇੰਨਾ ਨਫ਼ਰਤ, ਨਸਲਵਾਦੀ ਕਦੇ ਨਹੀਂ ਦੇਖਿਆ ਗਿਆ ਸੀ। ਸਿੱਖਾਂ ਦੇ ਨਾਲ ਔਰ ਹਿੰਦੂਆਂ ਦੇ ਨਾਲ ਕਾਫੀ ਤੁਸੀਂ ਇੱਦਾਂ ਦੀਆਂ ਖਬਰਾਂ ਪੜ੍ਹਦੇ ਰਹਿੰਦੇ ਆ, ਜਾਣੇ ਅਣਜਾਣੇ ਤੁਹਾਡੇ ਸਾਹਮਣੇ ਆਉਂਦੀਆਂ ਰਹਿੰਦੀਆਂ। ਕਦੇ ਬੱਚਿਆਂ ਨੂੰ ਬੱਸ ਵਿੱਚੋਂ ਕੱਢ ਕੇ ਉਹਨਾਂ ਦੀ ਪਗੜੀ ਲਾਹ ਕੇ ਕੁੱਟਿਆ ਜਾਂਦਾ, ਕਦੇ ਪੰਡਤ ਨੂੰ ਮੰਦਰ ਦੇ ਵਿੱਚ ਕੁੱਟਿਆ ਜਾਂਦਾ। ਉਹਦੇ ਬਾਰੇ ਮੈਂ ਇੱਕ ਵਾਰ ਪਹਿਲਾਂ ਵੀਡੀਓ ਬਣਾ ਚੁੱਕਾ ਹਾਂ।
एक पुजारी जी को पीटा गया सर्जियो गुआविया की तरफ से। हेट क्राइम का ये मामला था। पीटते पीटते यही बोला था कि हमारा देश छोड़ो, अपनी कंट्री में जाओ। भगवान से दुआ कर स्पीडी रिकवरी के लिए।
ਪਰ ਅੱਜ ਕੱਲ੍ਹ ਇਹ ਹੌਲੀ ਹੌਲੀ ਵਧਦਾ ਹੀ ਜਾ ਰਿਹਾ। ਆ ਦੇਖੋ, ਜਿੱਥੇ ਇੱਕ ਬਜ਼ੁਰਗ ਨੂੰ ਇੱਕ ਨਸਲਵਾਦੀ ਗੋਰਾ ਡਰਾ ਰਿਹਾ ਔਰ ਉਹ ਬਜ਼ੁਰਗ ਡਿੱਗਣ ਵੀ ਲੱਗੇ ਸੀ, ਸ਼ੁਕਰ ਆ ਉਹ ਆਪਣੇ ਆਪ ਸੰਭਲ ਗਏ ਤੇ ਉਹ ਵਾਪਸ ਚਲੇ ਗਏ।
Yeah, go. Don't follow me. Follow me. I didn't say anything to you. Hey, back off. Here, look at that. Look at that. Hey, back off.
ਐਦਾਂ ਦੇ ਹੋਰ ਵੀ ਕਾਫੀ ਮਾਮਲੇ ਆਏ ਨੇ, ਕਿਉਂਕਿ ਪਿਛਲੇ ਦਿਨੀਂ ਚੱਲਦੇ ਹੋਏ ਕੈਨੇਡਾ ਦੇ ਵਿੱਚ ਤਿੰਨ ਸਰਦਾਰ ਬੰਦਿਆਂ ਦੇ ਉੱਤੇ
ਕੈਨੇਡਾ ਦੇ ਤਿੰਨ ਸ਼ਹਿਰਾਂ ਦੇ ਵਿੱਚ ਤਿੰਨ ਸਿੱਖਾਂ ਦੇ ਉੱਤੇ ਹਮਲੇ ਹੋਣ ਦੀ ਖਬਰ ਸਾਹਮਣੇ ਆਈ ਹੈ। ਤਿੰਨ ਸਿੱਖਾਂ ਤੇ ਨਫ਼ਰਤੀ ਹਮਲਾ ਹੋਣ ਦੀ ਰਿਪੋਰਟ ਕੀਤੀ ਗਈ ਹੈ, ਜਿਨ੍ਹਾਂ ਦੀਆਂ ਦਸਤਾਰਾਂ ਵੀ ਹਮਲਾਵਰ ਨਾਲ ਲੈ ਗਏ ਅਤੇ ਕੁੱਟਮਾਰ ਕਰਨ ਮਗਰੋਂ ਗੱਡੀ ਦੇ ਹੇਠ ਦਰੜਨ ਦਾ ਵੀ ਯਤਨ ਕੀਤਾ ਗਿਆ।
ਜਿਵੇਂ ਕਿ ਉਹਨਾਂ ਨੂੰ ਪਤਾ ਹੈ ਕਿ ਦਸਤਾਰ ਬਹੁਤ ਪ੍ਰਮੁੱਖ ਚੀਜ਼ ਹੈ। ਇਹਦੇ ਪਿੱਛੇ ਕਾਰਨ ਕੀ ਹੈ, ਕੌਣ ਕਰਵਾ ਰਿਹਾ?
ਪਹਿਲਾ ਮਾਮਲਾ ਟੋਰਾਂਟੋ ਦੇ ਸਕਾਰਬਰੋ ਇਲਾਕੇ ਵਿੱਚੋਂ ਸਾਹਮਣੇ ਆਇਆ ਹੈ, ਜਿੱਥੇ ਰੁਪਿੰਦਰ ਸਿੰਘ ਨੂੰ ਨਿਸ਼ਾਨਾ ਬਣਾਇਆ ਗਿਆ ਹੈ, ਜਦੋਂ ਉਹ ਗੁਰਦੁਆਰਾ ਸਾਹਿਬ ਤੋਂ ਘਰ ਪਰਤ ਰਿਹਾ ਸੀ। ਦੂਜਾ ਮਾਮਲਾ ਪੀਟਰਬਰੋ ਵਿਖੇ ਸਾਹਮਣੇ ਆਇਆ ਹੈ, ਜਿੱਥੇ ਸਿੱਖ ਨੌਜਵਾਨ ਦੀ ਪੱਗ ਢਾਹੁਣ ਮਗਰੋਂ ਸਿਰ ਤੇ ਸੋਡਾ can ਨਾਲ ਵਾਰ ਕੀਤੇ ਗਏ।
ਬਹੁਤ ਕਾਰਨ ਪਿੱਛੇ ਹੋ ਸਕਦੇ ਨੇ। ਨਸਲੀ ਹਮਲਾ ਕੱਲਾ ਇਦਾਂ ਨਹੀਂ ਹੈ ਕਿ ਗੋਰੇ ਹੀ ਕਰ ਰਹੇ ਨੇ। ਨਸਲੀ ਹਮਲੇ ਉਹ ਵੀ ਲੋਕ ਕਰ ਰਹੇ ਨੇ ਜਿਹੜੇ ਲੋਕ ਤੁਹਾਡੇ ਧਰਮ ਤੋਂ, ਤੁਹਾਡੀ ਦਿੱਖ ਤੋਂ ਬਹੁਤ ਜ਼ਿਆਦਾ ਅੱਜ ਕੱਲ੍ਹ ਖਾਰ ਖਾਂਦੇ ਨੇ।
ਤੀਜਾ ਮਾਮਲਾ ਸਡਬਰੀ ਵਿਖੇ ਸਾਹਮਣੇ ਆਇਆ, ਜਿੱਥੇ ਇੱਕ ਸਿੱਖ ਨੂੰ ਪਿਕਅਪ ਟਰੱਕ ਹੇਠ ਦਰੜਨ ਦਾ ਯਤਨ ਕੀਤਾ ਗਿਆ। ਰੁਪਿੰਦਰ ਸਿੰਘ ਨੇ ਦੱਸਿਆ ਕਿ ਇੱਕ ਕਾਰ ਵਿੱਚ ਸਵਾਰ ਕੁਝ ਲੋਕਾਂ ਨੇ ਉਸ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ ਤੇ ਜਿਉਂ ਹੀ ਉਹ ਆਪਣੇ ਘਰ ਨੇੜੇ ਪੁੱਜਾ ਤਾਂ ਇੱਕ ਹਮਲਾਵਰ ਨੇ ਕਾਰ ਵਿੱਚੋਂ ਨਿਕਲਦਿਆਂ ਉਸ ਦੀ ਦਸਤਾਰ ਨੂੰ ਹੱਥ ਪਾ ਲਿਆ।
ਸ਼ੱਕ ਦੇ ਬਿਆਨ ਵਿੱਚ ਸਾਰੇ ਆਉਂਦੇ ਨੇ, ਗੌਰਮੈਂਟ ਦੇ ਏਜੰਟ ਵੀ ਆਉਂਦੇ ਨੇ, ਕਿਉਂਕਿ ਉਹ ਵੀ ਕਿਤੇ ਨਾ ਕਿਤੇ ਇਹ ਚਾਹੁੰਦੇ ਨੇ ਕਿ ਤੁਹਾਡੇ ਨਾਲ ਨਸਲੀ ਹਮਲੇ ਹੋਣ ਤੇ ਤੁਸੀਂ ਤੰਗ ਹੋਵੋ ਤੇ ਜਿਹੜੇ ਤੁਸੀਂ ਕੈਨੇਡਾ ਨੂੰ ਇੰਨਾ ਪਿਆਰ ਕਰਦੇ ਆ, ਉੱਥੋਂ ਤੁਸੀਂ ਵਾਪਸ ਇੱਥੇ ਚਲੇ ਜਾਓ।
ਇਸੇ ਕਿਸਮ ਦੀ ਦੂਜੀ ਵਾਰਦਾਤ 25 ਜੁਲਾਈ ਨੂੰ ਓਂਟਾਰੀਓ ਦੇ ਪੀਟਰਬਰੋ ਵਿਖੇ ਵਾਪਰੀ, ਜਿੱਥੇ ਇੱਕ ਸਿੱਖ ਤੇ ਸੋਡਾ can ਨਾਲ ਵਾਰ ਕੀਤੇ ਗਏ। ਹੰਟਰ ਸਟਰੀਟ ਈਸਟ ਅਤੇ ਮਾਰਕ ਸਟਰੀਟ ਵਿੱਚ ਹੋਈ ਵਾਰਦਾਤ ਨੂੰ ਪੁਲਿਸ ਨਫ਼ਰਤੀ ਅਪਰਾਧ ਮੰਨ ਰਹੀ ਹੈ।
ਗੱਲਾਂ ਇਹ ਸਿਰਫ ਮਨ ਦੀਆਂ ਨੇ, ਇਹਦਾ ਕੋਈ ਮੇਰੇ ਕੋਲ ਰੀਅਲ ਪ੍ਰਮਾਣ ਨਹੀਂ ਹੈਗਾ, ਪਰ ਜਿਵੇਂ ਲੱਗਦਾ ਹੈ ਕਿ ਕਈ ਐਵੀਡੈਂਸ ਇਦਾਂ ਦੇ ਵੀ ਆਏ ਆ ਜਿੱਥੇ ਲੋਕਾਂ ਨੇ ਇਹ ਕਿਹਾ ਕਿ ਉਹ ਲੋਕ ਗੋਰੇ ਨਹੀਂ ਸੀ, ਉਹ ਭੂਰੇ ਰੰਗ ਦੇ ਹੀ ਸੀ। ਸੋ ਕਈ ਤਰ੍ਹਾਂ ਦੀਆਂ ਚੀਜ਼ਾਂ ਨੇ। ਅਸੀਂ ਇੱਕ ਦੂਜੇ ਤੋਂ ਇੰਨੀ ਜ਼ਿਆਦਾ ਹੁਣ ਨਫ਼ਰਤ ਕਰਨ ਲੱਗ ਪਏ ਆ ਸੋਸ਼ਲ ਮੀਡੀਆ ਕਰਕੇ ਕਿ ਆਪਾਂ ਨੂੰ ਦੁਸ਼ਮਣ ਦੀ ਲੋੜ ਨਹੀਂ। ਇਸੇ ਕਰਕੇ ਇੱਕ ਥੋੜਾ ਟਾਈਮ ਪਹਿਲਾਂ ਮੇਘਾ ਵਰਮਾ ਨਾਮ ਦੀ ਕੁੜੀ ਨੇ ਇੱਕ ਟਵੀਟ ਕੀਤਾ। ਉਹਨੇ ਜੋ ਟਵੀਟ 'ਚ ਕਿਹਾ, ਆਓ ਮੈਂ ਤੁਹਾਨੂੰ ਦੱਸਦਾ ਉਹਨੇ ਕੀ ਕਿਹਾ। ਅੰਤ ਤੱਕ ਦੇਖਿਓ ਵੀਡੀਓ।
ਗੱਲ ਸਟਾਰਟ ਹੁੰਦੀ ਹੈ ਥੋੜਾ ਟਾਈਮ ਪਹਿਲਾਂ ਇੱਕ ਵਰਮਾ ਨਾਮ ਦੀ ਕੁੜੀ, ਜਿਹੜੀ ਕਿ ਇੱਥੇ ਦੀ ਜੰਮੀ ਹੋਈ ਆ, ਔਰ ਉਹਨੇ ਟਵੀਟ ਕੀਤਾ ਇੰਡੀਆ ਦੇ ਖਿਲਾਫ। ਪਹਿਲਾਂ ਵੀ ਇਹ ਕੁੜੀ ਕਾਫੀ ਐਦਾਂ ਦੇ ਅਜੀਬ ਅਜੀਬ ਇਹ ਟਵੀਟ ਕਰਦੀ ਰਹਿੰਦੀ ਆ, ਜਿਹੜੀ ਕਿ ਅੱਜਕੱਲ ਵੈਬਸਾਈਟ X ਬਣ ਚੁੱਕੀ ਆ ਉਹਦੇ ਉੱਤੇ। ਇਹ ਕੁੜੀ ਬਹੁਤ ਵੱਡੀ ਫੈਮਿਨਿਸਟ ਹੈ ਔਰ ਇਹਨੂੰ ਹਰੇਕ ਦੁਨੀਆ ਦੀ ਮਾੜੀ ਚੀਜ਼ ਹਿੰਦੂ ਧਰਮ 'ਚ ਜਾਂ ਇੰਡੀਅਨ ਧਰਮ 'ਚ ਦੀਂਹਦੀ ਆ। ਕ੍ਰਿਸਚੀਅਨਿਟੀ ਦੇ ਨਾਲ ਇਹਦਾ ਬਹੁਤ ਜ਼ਿਆਦਾ ਪਿਆਰ ਆ। ਗੱਲ ਇਹਨੇ ਟਵੀਟ ਕੀਤਾ ਜੀ, ਟਵੀਟ ਦੇ ਵਿੱਚ ਇਹਨੇ, ਪੜ੍ਹ ਸਕਦੇ ਆ ਮੇਰੇ ਪਿੱਛੇ, ਮੈਂ ਤੁਹਾਨੂੰ ਇਹਦੀਆਂ ਮੋਟੀਆਂ-ਮੋਟੀਆਂ ਗੱਲਾਂ ਦੱਸਦਾ। ਇਹਨੇ ਕਿਹਾ ਵੀ ਮੇਰੀ ਫੈਮਿਲੀ 1960 ਦੇ ਵਿੱਚ ਕੈਨੇਡਾ ਆਈ, ਜਿੰਨੀ ਸਾਡੀ ਮਿਹਨਤ ਕੀਤੀ ਹੋਈ ਸੀ ਲੋਕਾਂ ਦੀ, ਇੰਡੀਅਨ ਲੋਕਾਂ ਦੀ, ਜਿਹੜੇ ਲੋਕ ਇੰਡੀਆ ਤੋਂ ਥੋੜਾ ਸਮਾਂ ਪਹਿਲਾਂ ਆਏ ਆ, ਉਹਨਾਂ ਨੇ ਇੱਥੇ ਆ ਕੇ ਸਾਡੀ ਜਿਹੜੀ ਇੰਡੀਅਨ ਦੀ ਰੈਪੂਟੇਸ਼ਨ ਡੈਮੇਜ ਕਰ। ਕਹਿੰਦੀ ਮੇਰਾ ਪਰਿਵਾਰ ਔਰ ਮੇਰੀ ਸਾਰੀ ਫੈਮਿਲੀ ਇੰਡੀਅਨ ਲੋਕਾਂ ਤੋਂ ਬਹੁਤ ਜ਼ਿਆਦਾ ਨਫ਼ਰਤ ਕਰਦੀ ਹੈ। ਹੁਣ ਇਹਨੇ ਇਹ ਐਕਸ ਦੇ ਉੱਤੋਂ ਆਪਣਾ ਟਵੀਟ ਡਿਲੀਟ ਕਰ ਦਿੱਤਾ ਹੋਇਆ, ਕਿਉਂਕਿ ਇਹਦੇ ਉੱਤੇ 1.5 ਲੱਖ ਬੰਦੇ ਨੇ 1 ਘੰਟੇ ਦੇ ਵਿੱਚ ਟਵੀਟ ਕਰ ਦਿੱਤਾ ਸੀ। ਇੰਡੀਆ ਤੋਂ ਲੋਕੀ ਲੜਨ ਲੱਗ ਪਏ, ਉੱਥੇ ਕਮੈਂਟਬਾਜ਼ੀ ਸਟਾਰਟ ਹੋ ਗਈ। ਇਹਦਾ ਕਹਿਣਾ ਇਹ ਆ ਕਿ ਜਿਹੜੇ ਪੁਰਾਣੇ ਲੋਕ ਕੈਨੇਡਾ ਦੇ ਵਿੱਚ ਆਏ ਸੀਗੇ 1960 ਦੇ ਦਹਾਕੇ 'ਚ, ਉਹ ਸ਼ਹਿਰੀ ਖੇਤਰ ਤੋਂ ਆਏ ਹੋਏ ਸੀ ਔਰ ਉਹ ਭਾਸ਼ਾ ਦਾ ਗਿਆਨ ਵੀ ਪੂਰਾ ਰੱਖਦੇ ਸੀ ਔਰ ਵਧੀਆ ਉੱਠਣਾ ਬਹਿਣਾ ਉਹਨਾਂ ਨੂੰ ਲੋਕਾਂ ਨੂੰ ਆਉਂਦਾ ਸੀ। ਔਰ ਇਹਨੇ ਕਿਹਾ ਕਿ ਜਿਹੜੇ ਸ਼ਹਿਰੀ ਲੋਕ ਹੁੰਦੇ ਆ, ਉਹਨਾਂ ਨੂੰ ਬਹੁਤ ਜ਼ਿਆਦਾ ਅਕਲ ਹੁੰਦੀ ਆ, ਪਿੰਡਾਂ ਵਾਲੇ ਹੁੰਦੇ ਆ ਬੇਵਕੂਫ, ਕਿਉਂਕਿ ਉਹਨਾਂ ਨੂੰ ਬੋਲੀ ਨਹੀਂ ਆਉਂਦੀ ਔਰ ਉਹ ਲੋ ਕਲਾਸ ਮੈਂਟੈਲਿਟੀ ਦੇ ਹੁੰਦੇ ਆ। ਕਮਾਲ ਦੀ ਗੱਲ ਆ, ਠੀਕ ਹੈ। ਆਪ ਇਹਨੇ ਗੋਰੇ ਦੇ ਨਾਲ ਵਿਆਹ ਕਰਾਇਆ ਹੋਇਆ, ਕ੍ਰਿਸਚੀਅਨਿਟੀ ਇਹ ਫੋਲੋ ਕਰਦੀ ਆ। ਇੱਕ ਇਹਦੇ ਵਿੱਚ ਗੱਲ ਨੋਟ ਕਰਨ ਵਾਲੀ ਆ, ਜਿੱਥੇ ਮਰਜ਼ੀ ਤੁਸੀਂ ਜੰਮ ਲਓ, ਤੁਹਾਡੇ ਅੰਦਰੋਂ ਜਾਤ ਪਾਤ ਨਹੀਂ ਜਾਂਦੀ। ਇਸ ਕੁੜੀ ਨੇ ਇਹ ਗੱਲ ਸਾਬਤ ਕਰ ਦਿੱਤੀ। ਕਿਉਂ? ਕਿਉਂਕਿ ਇਹ ਕਹਿੰਦੀ low class system is real. ਜਾਤ ਪਾਤ ਆ ਉਹ ਮਤਲਬ ਸਹੀ ਆ ਇਹਦੀ ਨਜ਼ਰ ਦੇ ਵਿੱਚ ਜਾਤ ਪਾਤ ਕਰਨਾ। ਮਤਲਬ ਇੱਥੇ ਜੰਮ ਕੇ ਵੀ ਅੰਦਰੋਂ ਜਾਤ ਪਾਤ ਮਤਲਬ ਘਿਰਨਾ ਨਾਲ ਭਰੇ ਹੋਏ ਨੇ ਕਿ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਉਸ ਚੀਜ਼ ਤੇ। ਹੁਣ ਗੱਲ ਕਰਦੇ ਹਾਂ ਥੋੜੀ ਜਿਹੀ ਇਹ ਤੋਂ ਅੱਗੇ। ਉਹਦੇ ਥੱਲੇ ਜਿੰਨੇ ਵੀ ਕਮੈਂਟ ਆ ਰਹੇ ਸੀ, ਉਹ ਆਬਵੀਅਸਲੀ ਤੁਹਾਨੂੰ ਪਤਾ ਆ ਕਿ ਇੰਡੀਆ ਦੇ ਵਿੱਚ ਕੈਨੇਡਾ ਨੂੰ ਇੱਕ ਤਰ੍ਹਾਂ ਦਾ ਖਾਲਿਸਤਾਨ ਕਿਹਾ ਜਾਂਦਾ, ਕਿਉਂਕਿ ਜਿੱਦਾਂ ਦੀਆਂ ਕੈਨੇਡਾ ਦੇ ਵਿੱਚ ਹਰਕਤਾਂ ਹੁੰਦੀਆਂ ਜਾਂ ਥੋੜੇ ਸਮੇਂ ਦੇ ਵਿੱਚ ਆਪਾਂ ਦੇਖੀਆਂ, ਉੱਥੋਂ ਇਹੀ ਸਾਬਤ ਹੁੰਦਾ ਕਿ ਇੱਕ ਨਵਾਂ ਖਾਲਿਸਤਾਨ ਕੈਨੇਡਾ ਦੇ ਵਿੱਚ ਬਣਿਆ। ਇਹ ਹੁਣ ਤੁਹਾਨੂੰ ਗੱਲ ਚੰਗੇ ਨਹੀਂ ਲੱਗਣੀਆਂ, ਪਰ ਇਹ ਗੱਲ ਸੁਣ ਲਓ। ਸਿੱਖਾਂ ਦੇ ਨਾਲ ਹਜੇ ਤੱਕ ਟੋਟਲ 1373 ਕਾਂਡ ਹੋ ਚੁੱਕੇ ਨੇ, ਛੋਟੇ ਮੋਟੇ ਤੋਂ ਲੈ ਕੇ ਵੱਡੇ ਤੱਕ। ਇਲੀਨੋਇਸ ਯੂਨੀਵਰਸਿਟੀ ਦੀ ਇਹ ਰਿਪੋਰਟ ਹੈ, ਜੋ ਉਹਨਾਂ ਦਾ ਸਰਵੇ ਹੈ। ਸਿੱਖਾਂ ਨੂੰ ਮੁਸਲਮਾਨ ਸਮਝ ਕੇ ਮਾਰਿਆ ਜਾਂਦਾ, ਕੁੱਟਿਆ ਜਾਂਦਾ। ਕਦੇ ਸਿੱਖਾਂ ਦੇ ਬੱਚਿਆਂ ਨੂੰ ਬੱਸ ਦੇ ਵਿੱਚੋਂ ਕੱਢ ਕੇ ਕੁੱਟਿਆ ਜਾਂਦਾ, ਉਹਨਾਂ ਦੀ ਪੱਗ ਲੈ ਕੇ ਚਲੇ ਜਾਂਦੇ ਆ।
ਕਹਿੰਦਾ ਦੱਸ।
Gagandeep Singh's friends have been caring for him since the 21-year-old was swarmed and beaten at a Kelowna bus stop Friday night.
He has several injuries, lower back, head and face, arms, legs.
ਕਦੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਗੁਰਦੁਆਰੇ ਦੇ ਵਿੱਚ ਆ ਕੇ, ਕਦੇ ਛੁਰਾ ਮਾਰ ਦਿੱਤਾ ਜਾਂਦਾ ਪਿੱਠ 'ਚ, ਕਦੇ ਬਜ਼ੁਰਗਾਂ ਨੂੰ ਕੁੱਟਿਆ ਜਾਂਦਾ ਨਿਊਯਾਰਕ ਦੇ ਵਿੱਚ, ਕਦੇ ਕਾਲੇ ਭਾਵੇਂ ਗੋਰੇ, ਸਾਡੇ ਲਈ ਸਾਰੇ ਉਦਾਂ ਦੇ ਨੇ। ਸਾਡੀ ਦਸਤਾਰ ਨੂੰ ਦੇਖ ਕੇ ਹਰ ਬੰਦਾ ਇਹੀ ਸੋਚਦਾ ਕਿ ਅਫਗਾਨੀ ਬੰਦਾ ਆ, ਕੋਈ ਮੁਸਲਮਾਨ ਆ, ਇਹਨੂੰ ਮਾਰ। ਨਫ਼ਰਤ ਇਹਨਾਂ ਦੇ ਵਿੱਚ ਇੰਨੀ ਭਰਦੀ ਜਾ ਰਹੀ ਆ। ਕੋਵਿਡ ਤੋਂ ਬਾਅਦ ਆ, ਮੈਂ ਤੁਹਾਡੇ ਇੱਥੇ ਇੱਕ ਸਕਰੀਨ ਦੇ ਉੱਤੇ ਡਾਟਾ ਲਗਾ ਰਿਹਾ, ਕੋਵਿਡ ਤੋਂ ਬਾਅਦ ਜਿਹੜਾ ਇਹ ਨਸਲਵਾਦ ਆ ਇਹ ਹੋਰ ਵਧਿਆ। ਗੋਰਿਆਂ ਨੂੰ ਤੁਹਾਡੇ ਤੋਂ ਹੋਰ ਜ਼ਿਆਦਾ ਨਫ਼ਰਤ। ਇੰਡੀਆ ਦੀ ਬਾਅਦ ਚ ਗੱਲ ਕਰਾਂਗੇ, ਪਰ ਮੈਂ ਪਹਿਲਾਂ ਤੁਹਾਨੂੰ ਇੱਕ ਗੱਲ ਦੱਸਦਾ। ਜਦੋਂ 1984 ਦੀ ਰੈਲੀ ਹੁੰਦੀ ਆ, ਅਸੀਂ ਇੰਦਰਾ ਗਾਂਧੀ ਨੂੰ ਮਾਰਨੇ ਵਾਲੀ ਗੋਲੀ ਵਾਲੀ ਜਦੋਂ ਝਾਂਕੀ ਕੱਢਦੇ ਆ, ਅਗਰ ਕੋਈ ਗੋਰਾ ਇਹਨੂੰ ਦੇਖਦਾ ਹੋਊਗਾ, ਉਹ ਸੱਚੀ ਮਨ 'ਚ ਸੋਚਦਾ ਹੋਊਗਾ ਕਿ ਇੱਕ ਔਰਤ, ਇੱਕ ਨਿਹੱਥੀ ਔਰਤ ਨੂੰ ਦੋ ਸਰਦਾਰਾਂ ਵੱਲੋਂ, ਉਹ ਇਹੀ ਸੋਚਦਾ ਹੋਣਾ, ਕਿਉਂਕਿ ਉਹਨੂੰ ਤੁਹਾਡੇ ਧਰਮ ਬਾਰੇ ਜ਼ੀਰੋ ਨੌਲੇਜ ਆ, ਉਹਨੂੰ ਤੁਹਾਡੇ ਧਰਮ ਬਾਰੇ ਕੱਖ ਨਹੀਂ ਪਤਾ, ਉਹਨੂੰ ਨਹੀਂ ਪਤਾ ਤੁਸੀਂ ਕੌਣ ਆ ਜਦ ਤੱਕ ਤੁਸੀਂ ਦੱਸਦੇ ਨਹੀਂ। ਪਰ ਤੁਸੀਂ ਅਗਰ ਦੱਸੋਗੇ ਵੀ, ਫਿਰ ਵੀ ਉਹ ਇਹੀ ਕਹੂਗਾ ਕਿ ਆਹ ਤਾਂ ਮੂਰਖਤਾ ਆ ਜੋ ਤੁਸੀਂ ਦਿਖਾ ਰਹੇ ਆ। ਕਿਉਂਕਿ ਇੱਥੇ ਫਿਲਮਾਂ ਦੇ ਵਿੱਚ, ਨਾਟਕਾਂ ਦੇ ਵਿੱਚ ਪਹਿਲਾਂ ਇੱਕ ਵਾਰਨਿੰਗ ਆਉਂਦੀ ਆ ਅਗਰ ਖੂਨ ਦਿਖਾਣਾ ਹੁੰਦਾ, ਕਿਉਂਕਿ ਉਹਨਾਂ ਦੇ ਬੱਚਿਆਂ ਨੂੰ ਇੱਥੇ ਖੂਨ ਦਿਖਾਉਣ ਤੋਂ ਰੋਕਿਆ ਜਾਂਦਾ। ਪੇਰੈਂਟ ਐਡਵਾਈਜ਼ਰੀ ਇੱਕ ਰੇਟਿੰਗ ਹੁੰਦੀ ਆ, ਉਹਦੇ ਉੱਤੇ ਰੇਟ ਕੀਤਾ ਹੁੰਦਾ ਉਹਨੂੰ। ਪਰ ਇਹ ਜਿਹੜੀਆਂ ਝਾਂਕੀਆਂ ਨਿਕਲਦੀਆਂ ਸ਼ਰੇਆਮ ਨਿਕਲਦੀਆਂ, ਔਰ ਇਹਦੇ ਨਾਲ ਤੁਸੀਂ ਆਪਣੀ ਦਸਤਾਰ ਨੂੰ, ਆਪਣੇ ਸੱਭਿਆਚਾਰ ਨੂੰ ਜਿਸ ਤਰ੍ਹਾਂ ਪੇਸ਼ ਕਰਦੇ ਆ, ਦੁੱਖ ਹੁੰਦਾ ਦੇਖ। ਦੂਸਰੀ ਗੱਲ ਕਰਦੇ ਆ, ਇਹ ਗੱਲ ਇੱਕ ਨਵੀਂ ਉੜੀ ਸੀਗੀ, ਇੱਕ ਗੋਰੀ ਨੇ ਇੱਕ ਵੀਡੀਓ ਬਣਾ ਕੇ ਪਾਇਆ ਸੀ। ਉਹ ਮੁੰਡੇ ਦੋ ਹਰਿਆਣੇ ਦੇ ਸੀਗੇ, ਪਰ ਉਹਨੇ ਇਹ ਦਿਖਾਇਆ ਕਿ ਉਹਦੀ ਪੈਰ ਨੂੰ ਉਹਦੀ ਟਾਇਲਟ ਲੱਗੀ ਆ, ਪਰ ਉਹ ਸ਼ੋਰ ਨਹੀਂ ਆ ਕਿ ਉਹ ਐਕਚੁਅਲ 'ਚ ਟਾਇਲਟ ਹੈ ਜਾਂ ਕੀ ਆ, ਪਰ ਉਹ ਵੀਡੀਓ ਹੈਗਾ। ਉਹ ਮੁੰਡੇ ਹਰਿਆਣੇ ਦੇ ਸੀ। ਕਦੇ ਵੀ ਤੁਸੀਂ ਕੋਈ ਟਰੱਕਾਂ ਦੀ ਵੀਡੀਓ ਦੇਖੋਗੇ, ਉਹ ਹਮੇਸ਼ਾ ਹੋਊਗੀ ਸਰਦਾਰਾਂ ਦੀ, ਤੇ ਉਹ 'ਚ ਸਰਦਾਰ ਬੰਦਾ ਆਪਣਾ ਛਲ ਜਾਂਦਾ, ਫੜਿਆ ਜਾਂਦਾ ਜਾਂ ਕੋਈ ਮਾੜੀ ਹਰਕਤ ਕਰਦਾ। ਕੁੜੀਆਂ ਦੇ ਛੇੜਛਾੜ ਦੇ ਵੀਡੀਓ ਅਕਸਰ ਕੈਨੇਡਾ ਤੋਂ ਆਉਂਦੇ ਆ। ਮੋਸਟਲੀ ਉਹ ਨਿਆਣੇ 21-22 ਸਾਲ ਦੇ ਹੁੰਦੇ ਆ। ਪਰ ਉਹਨਾਂ ਨਿਆਣਿਆਂ ਨੂੰ ਮੈਂ ਇਹ ਗੱਲ ਕਹਿਣਾ ਚਾਹਨਾ ਕਿ ਸਾਡੀ ਕੀਤੀ ਕਰਾਈ ਐਨੇ ਸਾਲਾਂ ਦੀ ਮਿਹਨਤ, ਇਹ ਕੁੜੀ ਬਿਲਕੁਲ ਸਹੀ ਕਹਿ ਰਹੀ ਆ, ਤੁਸੀਂ ਮਿੱਟੀ 'ਚ ਰੋਲ। ਤੁਸੀਂ ਇੱਥੇ ਆ ਕੇ ਕਾਲਜਾਂ 'ਚ ਲੜਦੇ ਆ, ਕੋਈ ਖਾਲਿਸਤਾਨ ਦਾ ਝੰਡਾ ਚੱਕੀ ਫਿਰਦਾ, ਕੋਈ ਹਿੰਦੁਸਤਾਨ ਦਾ ਝੰਡਾ ਚੱਕੀ ਫਿਰਦਾ। ਜਿੰਨੀਆਂ ਵੀ ਚੋਰੀ ਦੀਆਂ ਜਾਂ ਹੇਰਾਫੇਰੀ ਦੀਆਂ ਵਾਰਦਾਤਾਂ ਹੁੰਦੀਆਂ, ਉਹ ਸਾਰੀਆਂ ਗੁਜਰਾਤੀ ਲੋਕ ਕਰਦੇ ਆ। ਜਿੰਨੀਆਂ ਵੀ IT ਦੇ ਵਿੱਚ ਫਰਾਡ ਹੁੰਦਾ, ਉਹ ਸਾਰਾ ਸਾਊਥ ਵਾਲੇ ਕਰਦੇ ਆ। ਰਿਸ਼ਵਤ ਵਾਲੀਆਂ ਜਿੰਨੀਆਂ ਗੱਲਾਂ ਹੁੰਦੀਆਂ, ਉਹ ਮੋਸਟਲੀ ਮੋਰ ਲਾਈਕਲੀ ਦਿੱਲੀ ਦੇ ਲੋਕ ਹੁੰਦੇ ਆ। ਜਿੰਨੀਆਂ ਵੀ ਛੇੜਛਾੜ ਡਰੱਗ ਵਾਲੀਆਂ ਗੱਲਾਂ, ਉਹ ਮੋਸਟਲੀ ਪੰਜਾਬੀ ਸਿੱਖ ਹੁੰਦੇ ਆ। ਜਿੰਨਾ ਵੀ ਗੰਦ ਜਾਂ ਚੋਰੀ, ਆਪਣੇ ਘਰਾਂ ਦੇ ਵਿੱਚ ਬੰਦੇ ਜ਼ਿਆਦਾ ਰੱਖਣੇ ਜਾਂ ਚੋਰੀ ਕਰਨੀ, ਘਰਾਂ ਦੇ ਵਿੱਚ ਆਲੇ ਦੁਆਲੇ ਜਾ ਕੇ ਸਮਾਨ ਭਰਨਾ, ਉਹ ਸਾਰੇ ਹਰਿਆਣੇ ਦੇ ਹੁੰਦੇ ਆ। ਸੋ ਗੱਲ ਇਹ ਆ, ਚੋਰ ਅਸੀਂ ਸਾਰੇ ਹੀ ਆ, ਬਸ ਇੱਕ ਦੂਜੇ ਨੂੰ ਪਹਿਲਾਂ ਕਹਿਣਾ ਬੰਦ ਕਰੀਏ। ਔਰ ਇਸ ਕੁੜੀ ਦੀ ਗੱਲ ਤੇ ਆਉਣੇ ਆ। ਇਹ ਕੁੜੀ ਨੇ ਅੱਗੇ ਵੀ ਦੋ ਤਿੰਨ ਵਾਰ ਟਵੀਟ ਕੀਤੇ ਆ ਕਿ ਇੰਡੀਅਨ ਲੋਕੀ ਬਹੁਤ ਗੰਦੇ ਹੁੰਦੇ ਆ। ਇਹਨੇ ਇਹਦੇ ਵਿੱਚ ਵੀ ਇਹੀ ਕਿਹਾ।
ਆਹ ਵਾਲੀ ਗੱਲ 'ਚ। ਪਰ ਮੈਂ ਸ਼ੁਕਰ ਫੇਰ ਕਰਦਾ ਕਿ ਇਹ ਕੁੜੀ ਹਿੰਦੂਆਂ ਦੀ ਆ, ਆਪਣੀ ਹੁੰਦੀ ਗੱਲ ਉੱਥੇ ਮੁੜ ਕੇ ਫੇਰ ਆ ਜਾਣੀ ਸੀ, ਖਾਲਿਸਤਾਨੀਆਂ ਨੇ, ਉਗਰਵਾਦੀਆਂ ਨੇ ਸਾਡੇ ਇੰਡੀਆ ਦੀ ਬਸ ਬੇਇੱਜ਼ਤੀ ਕਰਨੀ ਹੁੰਦੀ ਆ। ਪਹਿਲਾਂ ਅਸੀਂ ਇਹ ਦੇਖੀਏ ਕਿ ਅਸੀਂ ਇੱਕ ਦੂਜੇ ਨਾਲ ਨਫ਼ਰਤ ਕਿੰਨੀ ਕਰਦੇ ਹਾਂ। ਸਾਡੇ ਇੱਕ ਤਾਂ ਇਲਾਕੇ ਇੰਡੀਆ ਵਾਲਿਆਂ ਦੇ ਮਿੱਥੇ ਹੋਏ ਨੇ ਕਿ ਤੂੰ ਆਹ ਸਟੇਟ ਤੋਂ ਆ, ਤੂੰ ਉਹ ਸਟੇਟ ਤੋਂ ਆ, ਤੂੰ ਆਹ ਸਟੇਟ ਤੋਂ ਆ। ਪਹਿਲਾਂ ਤਾਂ ਉਸ ਚੀਜ਼ ਤੋਂ ਨਫ਼ਰਤ ਸਟਾਰਟ ਹੁੰਦੀ ਆ, ਫਿਰ ਸਾਡੀ ਧਰਮ ਦੀ ਨਫ਼ਰਤ ਆ, ਫਿਰ ਸਾਡੇ ਬੋਲੀ ਦੀ ਨਫ਼ਰਤ ਆ, ਫਿਰ ਸਾਡੇ ਰੰਗ ਰੂਪ ਦੀ ਨਫ਼ਰਤ ਆ, ਫਿਰ ਅਸੀਂ ਆਪਣਾ ਉਹਦੇ ਵਿੱਚ ਵੀ ਦੇਖਦੇ ਹਾਂ ਜੇ ਆਪਾਂ ਪੰਜਾਬ ਤੋਂ ਆ, ਪੰਜਾਬ ਤੋਂ ਆਪਾਂ ਬਾਹਮਣ ਵਾਂ ਜਾਂ ਆਪਾਂ ਸਿੱਖ ਵਾਂ, ਆਪਾਂ ਹਰਿਆਣੇ ਦੇ ਵਿੱਚ ਬਾਹਮਣ ਆ ਜਾਂ ਜਾਟ ਵਾਂ ਜਾਂ ਸਿੱਖ ਵਾਂ। ਆਪਾਂ ਇਹ ਪਹਿਲਾਂ ਨਾਮ ਤੋਂ ਦੇਖਦੇ ਹਾਂ, ਫਿਰ ਆਪਾਂ ਨਫ਼ਰਤ ਕਰਦੇ ਹਾਂ ਕਿ SCBC ਭਾਈਚਾਰੇ ਤੋਂ ਆ, ਜੱਟਾਂ ਚੋਂ ਆ, ਤਰਖਾਣਾਂ ਚੋਂ ਆ, ਰਜਪੂਤਾਂ ਚੋਂ ਆ, ਕਿਹਨਾਂ ਚੋਂ ਆ। ਇਹ ਸਾਰੇ ਕਰਦੇ ਆ, ਭਾਵੇਂ ਉਹ ਸਾਊਥ ਇੰਡੀਅਨ ਆ, ਭਾਵੇਂ ਅਸੀਂ ਆ, ਭਾਵੇਂ ਉਹ ਦਿੱਲੀ ਦਾ, ਭਾਵੇਂ ਕੋਈ ਗੁਜਰਾਤ ਦਾ, ਅਸੀਂ ਇੱਦਾਂ ਕਰਦੇ ਆ। ਫਿਰ ਆਪਾਂ ਇਹ ਦੇਖਦੇ ਹਾਂ ਕਿ ਇਹ ਪੰਜਾਬ ਦੇ ਵਿੱਚ ਕਿਹੜੇ ਖੇਤਰ ਦਾ, ਦੁਆਬੇ ਦਾ, ਮਾਝੇ ਦਾ, ਮਾਲਵੇ ਦਾ। ਕੁਛ ਉਹਨਾਂ ਦੇ ਵਿੱਚ ਲੋਕ ਇੰਨੇ ਮਾੜੇ ਆ, ਜਿਹੜੇ ਨਵੇਂ ਬੱਚੇ ਆ ਰਹੇ ਆ, ਕੁਛ, ਮੈਂ ਕੁਛ ਕਹਿ ਰਿਹਾ, ਸਾਰੇ ਨਹੀਂ ਕਹਿ ਰਿਹਾ, ਉਹ ਇੰਨੇ ਮਾੜੇ ਨੇ ਕਿ ਉਹ ਸਾਡੇ ਸਾਰਿਆਂ ਨੂੰ ਪ੍ਰੋਬਲਮ 'ਚ ਪਾ ਰਹੇ ਨੇ। ਉਹਨਾਂ ਕਰਕੇ ਸਾਨੂੰ ਸਾਰਿਆਂ ਨੂੰ ਨਫ਼ਰਤ ਝੱਲਣੀ ਪੈਂਦੀ ਆ, ਸਿੱਖਾਂ ਨੂੰ ਸਪੈਸ਼ਲੀ। ਔਰ ਤੁਹਾਡੀ ਜਿਹੜੀ ਦਿੱਖ ਵੱਖਰੀ ਹੋਣ ਕਰਕੇ ਆ, ਔਰ ਉੱਪਰੋਂ ਤੁਸੀਂ ਇੱਕ ਸਟੇਟਮੈਂਟ ਬੜੇ ਅਜੀਬ ਦਿੰਦੇ ਆ, ਕਿਉਂਕਿ ਜਦੋਂ ਉਹ ਤੁਹਾਨੂੰ ਪੁੱਛਦੇ ਆ ਕਿ ਤੁਸੀਂ ਮੁਸਲਮ ਆ, ਤੁਸੀਂ ਮੂਹਰਿਓਂ ਇਹ ਨਹੀਂ ਕਹਿੰਦੇ ਕਿ ਹਾਂ ਨਹੀਂ ਅਸੀਂ ਮੁਸਲਿਮ ਨਹੀਂ ਆ, ਅਸੀਂ ਸਿੱਖ ਆ। ਤੁਸੀਂ ਮੂਹਰਿਓਂ ਹਮੇਸ਼ਾ ਇਹ ਜਵਾਬ ਦਿੰਦੇ ਆ, ਨਹੀਂ ਅਗਰ ਆਪਾਂ ਮੁਸਲਿਮ ਵੀ ਹੋਈਏ ਫੇਰ ਕੀ ਹੋ ਜੂ। ਜਿਨ੍ਹਾਂ ਨੇ 9/11 ਤੇ ਅਟੈਕ ਕੀਤਾ ਸੀ, ਉਹਨਾਂ ਦਾ ਕੋਈ ਨਿਆਣਾ ਨਹੀਂ ਮਰਿਆ, ਉਹਨਾਂ ਨੇ ਕਿਸੇ ਨੇ ਗੋਲੀਆਂ ਨਹੀਂ ਮਾਰੀਆਂ, ਸਾਰੇ ਹਜੇ ਤੱਕ ਜਿੰਨੇ ਵੀ ਮਰੇ ਆ ਸਿੱਖ ਮਰੇ ਆ। ਪਰ ਕਦੇ ਤੁਸੀਂ ਕਿਸੇ ਮੁਸਲਮਾਨ ਭਾਈਚਾਰੇ ਚੋਂ ਬੰਦੇ ਉੱਠ ਕੇ ਕਦੇ ਆ ਕੇ ਉਹਨਾਂ ਦੇ ਵੱਲੋਂ ਕਦੇ ਸਿੱਖਾਂ ਨਾਲ ਕੋਈ ਸਹਿਮਤੀ ਜਾਂ ਕਦੇ ਦੁੱਖ ਪ੍ਰਗਟ ਕਰਦੇ ਦੇਖਿਆ, ਜਾਂ ਕੋਈ ਤੁਹਾਡੇ ਨਾਲ ਕਿਸੇ ਰੈਲੀ ਤੇ ਆਉਂਦੇ ਆ? ਨਹੀਂ, ਉਹਨਾਂ ਨੇ ਤੁਹਾਨੂੰ ਮਰਨ ਨਹੀਂ ਛੱਡ ਦਿੱਤਾ। ਔਰ ਮੋਨੇ ਆ ਉਹ ਸਾਰੇ, ਉਹ ਤਾਂ ਪੱਗ ਬੰਨ੍ਹਦੇ ਨਹੀਂ, ਪਰ ਟੀਵੀ ਦੇ ਵਿੱਚ ਜਿਹੜਾ ਬੰਦਾ ਦਿਖਾਇਆ ਗਿਆ ਸੀ ਉਹ ਪੱਗ ਵਾਲਾ ਸੀ। ਔਰ ਸਾਰੀ ਨਫ਼ਰਤ ਤੁਹਾਡੇ ਤੇ ਆਉਣੀ ਆ। ਹਰ ਥੋੜੇ ਟਾਈਮ ਦੇ ਬਾਅਦ ਸਿੱਖਾਂ ਦੇ ਨਾਲ ਕੋਈ ਨਾ ਕੋਈ ਐਸੀ ਘਟਨਾ ਹੋ ਜਾਂਦੀ ਹੈ ਕਿ ਆਪਣਾ ਇੱਕ ਬੰਦਾ ਮਾਰਿਆ ਗਿਆ, ਆਪਣਾ ਮੁੰਡਾ ਮਾਰਿਆ ਗਿਆ, ਛੁਰਾ ਮਾਰ ਦਿੱਤਾ, ਫੈਮਿਲੀ ਮਾਰ ਦਿੱਤੀ, this and that, ਇਹ ਹੁੰਦਾ ਹੀ ਰਹਿੰਦਾ। ਪਰ ਕੀ ਆਪਾਂ ਇਹਦੇ ਬਾਰੇ ਕਦੇ ਆਵਾਜ਼ ਚੱਕੀ ਆ? ਨਹੀਂ। ਪੈਲਸਟਾਈਨ ਵਾਲਿਆਂ ਨੇ ਜਾ ਕੇ ਉਹਨਾਂ ਦੀ ਐਮਬੈਸੀ ਤੋੜੀ ਕੈਨੇਡਾ ਦੇ ਵਿੱਚ, ਓਂਟਾਰੀਓ ਦੇ ਵਿੱਚ, ਤੇ ਉੱਥੇ ਜਿਹੜੇ ਸਲੋਗਨ ਚੱਲਣ ਪਏ ਉਹ ਮੋਸਟਲੀ ਐਂਟੀ ਸਿੱਖ ਜਾਂ ਐਂਟੀ ਇੰਡੀਅਨ ਸੀ।
Night. Staff was shaken, showing up Thursday morning to smashed windows and paint both outside and inside. Police are reviewing videos from surveillance cameras.
ਗੱਲ ਕੱਲੀ ਸਿੱਖਾਂ ਤੇ ਨਹੀਂ ਮੁੱਕਦੀ, ਨਫ਼ਰਤ ਇੰਨੀ ਆ ਕਿ ਜਦੋਂ ਹਨੂਮਾਨ ਜੀ ਦਾ ਪੁਤਲਾ ਇੱਕ ਬਹੁਤ ਵੱਡਾ ਬਣਾਇਆ ਸੀ, ਸਿੱਖ ਉਗਰਵਾਦੀਆਂ ਨੇ ਕੁਝ ਨਹੀਂ ਕਿਹਾ, ਮੁਸਲਮਾਨਾਂ ਨੇ ਕੁਝ ਨਹੀਂ ਕਿਹਾ, ਪਰ ਸਭ ਤੋਂ ਜ਼ਿਆਦਾ ਕੰਪਲੇਂਟਸ ਕਿਹਨਾਂ ਨੇ ਕੀਤੀਆਂ? ਗੋਰਿਆਂ ਨੇ। ਔਰ ਗੋਰਿਆਂ ਨੂੰ ਹਿੰਦੂ ਚੰਗਾ ਕਹਿੰਦੇ।
Ignoring an obvious projection of power in the form of a massive deific monument will be to our detriment. He's basically suggesting that Hindus are soon to take over in Canada and will remove the local population. Canada erases its own history, imports foreign history and foreign culture to replace our own.
ਇਹ ਗੱਲ ਤੁਸੀਂ ਜਾਣ ਲਓ, ਭਾਵੇਂ ਤੁਸੀਂ ਹਿੰਦੂ ਆ, ਭਾਵੇਂ ਤੁਸੀਂ ਸਿੱਖ ਆ, ਭਾਵੇਂ ਤੁਸੀਂ ਮੁਸਲਮਾਨ ਆ, ਤੁਸੀਂ ਇੱਥੇ ਮਾਈਨੋਰਿਟੀ ਆ ਔਰ ਤੁਹਾਡੇ ਨਾਲ ਨਫ਼ਰਤ ਵਧੇਗੀ ਦਿਨ ਬ ਦਿਨ। ਕਿਉਂ? ਕਿਉਂਕਿ ਇੱਥੇ ਕਾਰੋਬਾਰ ਨਹੀਂ ਹੈ, ਜੌਬਾਂ ਘਟ ਰਹੀਆਂ ਨੇ ਔਰ ਉਹ ਨਫ਼ਰਤ ਤੁਹਾਡੇ ਲਈ, ਮੇਰੇ ਲਈ, ਸਾਰਿਆਂ ਲਈ ਨਿਕਲੇਗੀ। ਵੀਡੀਓ ਕਿੱਦਾਂ ਲੱਗਾ? ਮਾੜਾ ਲੱਗਾ, ਚੰਗਾ ਲੱਗਾ, ਜਰੂਰ ਦੱਸਿਓ। ਅਗਰ ਚੰਗਾ ਲੱਗਿਆ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਹਦਾ ਹਿੰਦੀ ਵਰਜਨ ਇਸ ਵੀਡੀਓ ਤੋਂ ਅਗਲਾ ਵੀਡੀਓ ਆ, ਉਹ ਤੁਸੀਂ ਦੇਖ ਲਿਓ। ਧੰਨਵਾਦ।